ਪੰਜਾਬ ਦੇ ਵਿੱਚ ਅੱਜ ਕੱਲ੍ਹ ਜਿਸ ਤਰੀਕੇ ਨਾਲ ਜ਼ਮੀਨਾਂ ਦੇ ਰੇਟ ਵਧੇ ਨੇ ਤੇ ਦੂਜੇ ਪਾਸੇ ਕਲੈਕਟਰ ਰੇਟ ਮੋਹਾਲੀ ਦੇ ਵਿੱਚ ਸਭ ਤੋਂ ਜ਼ਿਆਦਾ ਕਰ ਦਿੱਤੇ ਨੇ, ਜਿਸ ਨੂੰ ਲੈ ਕੇ ਹੁਣ ਜ਼ਮੀਨਾਂ ਦੇ ਰੇਟ ਹੋਰ ਅਸਮਾਨੀ ਛੂਹ ਰਹੇ ਨੇ। ਸਰਕਾਰ ਨੂੰ ਰੈਵਨਿਊ ਇਕੱਠਾ ਹੋਏਗਾ ਰਜਿਸਟਰੀਆਂ ਦਾ, ਪਰ ਉਹਨਾਂ ਤਹਿਸੀਲਾਂ ਦੀਆਂ ਬਿਲਡਿੰਗਾਂ ਦਾ ਕੀ ਹਾਲ ਹੈ? ਕਰੋੜਾਂ ਰੁਪਈਆ ਤਾਂ ਰੈਵਨਿਊ ਜਾਂਦਾ ਹੈ ਮਾਜਰੀ ਤਹਿਸੀਲ ਤੋਂ, ਖਰੜ ਤੋਂ, ਮੋਹਾਲੀ ਤੋਂ, ਦੂਜੇ ਪਾਸੇ ਜੀਰਕਪੁਰ ਤੋਂ, ਪਰ ਬਿਲਡਿੰਗ ਦਾ ਹਾਲਤ ਇੰਨੀ ਖਸਤਾ ਹੋ ਚੁੱਕੀ ਹੈ, ਕਿਸੇ ਵੀ ਸਮੇਂ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਨੀਚੇ ਮੁਲਾਜ਼ਮ ਕੰਮ ਕਰ ਰਹੇ ਨੇ, ਦੂਜੇ ਪਾਸੇ ਪੁਰਾਣਾ ਰਿਕਾਰਡ ਬਿਲਡਿੰਗਾਂ ਦੇ ਵਿੱਚ ਪਿਆ ਹੈ, ਉਹਨਾਂ ਨੂੰ ਵੀ ਬੜਾ ਨੁਕਸਾਨ ਹੋਏਗਾ। ਇਸ ਨੂੰ ਲੈ ਕੇ ਤਸਵੀਰ ਅਸੀਂ ਮਾਜਰੀ ਤਹਿਸੀਲ ਦੀ ਦਿਖਾ ਰਹੇ ਹਾਂ। ਬਿਲਡਿੰਗ ਖਸਤਾ ਹੋਈ ਹੋਈ ਹੈ, ਜਿੱਥੇ ਕਿ ਵੱਡੇ ਵੱਡੇ ਦਰਖਤ ਵਿੱਚ ਉੱਗ ਪਏ ਨੇ, ਦੁਬਾਰਾ ਉਹਨਾਂ ਦਰਖਤਾਂ ਨੇ ਪਾੜ ਦਿੱਤੀਆਂ ਨੇ। ਪਰ ਲੱਗਦਾ ਹੈ ਕਿ ਜਿਹੜੇ ਇੱਥੇ ਅਫਸਰ ਬੈਠੇ ਨੇ, ਉਹਨਾਂ ਦੀ ਨਜ਼ਰ ਨਹੀਂ ਪਈ ਇਸ ਜਗ੍ਹਾ ਉੱਤੇ। ਲੋਕ ਹਿੱਤ ਮਿਸ਼ਨ ਦੇ ਮੈਂਬਰਾਂ ਨੇ ਮੁੱਦਾ ਚੁੱਕਿਆ ਹੈ, ਜਿਸ ਨੂੰ ਲੈ ਕੇ ਇਹਨਾਂ ਨੇ ਚਿੰਤਾ ਜਤਾਈ ਹੈ ਕਿ ਜਿੱਥੇ ਰਿਕਾਰਡ ਪਿਆ, ਦੂਜੇ ਪਾਸੇ ਨੀਚੇ ਜਿਹੜੇ ਫਰਦ ਕੇਂਦਰ ਦੇ ਵਿੱਚ ਜਾਂ ਫਿਰ ਹੋਰ ਵੀ ਬਿਲਡਿੰਗ ਦੇ ਅੰਦਰ ਕਮਰੇ 'ਚ ਬੈਠ ਕੇ ਮੁਲਾਜ਼ਮ ਕੰਮ ਕਰ ਰਹੇ ਨੇ, ਉਹਨਾਂ ਦੇ ਉੱਤੇ ਵੀ ਇਹ ਬਿਲਡਿੰਗ ਕਿਸੇ ਵੀ ਸਮੇਂ ਡਿੱਗ ਸਕਦੀ ਹੈ, ਜਿਸ ਤੋਂ ਬਾਅਦ ਜਾਨੀ ਮਾਲੀ ਨੁਕਸਾਨ ਹੋ ਸਕਦਾ। ਸਾਡੇ ਨਾਲ ਲੋਕ ਹਿੱਤ ਮਿਸ਼ਨ ਦੇ ਸ਼ਾਂਟੂ ਜੀ ਨੇ ਤੇ ਨਾਲ ਦੀ ਨਾਲ ਭਗਤ ਜੀ। ਸ਼ਾਂਟੂ ਜੀ, ਸਭ ਤੋਂ ਜ਼ਿਆਦਾ ਦੱਸੇ ਰਹੇ ਕਿ ਰੈਵਨਿਊ ਮੋਹਾਲੀ ਦੇ ਮਾਜਰੀ ਤਹਿਸੀਲ ਤੋਂ ਜਾਂਦਾ ਹੈ ਸਰਕਾਰ ਨੂੰ, ਪਰ ਬਿਲਡਿੰਗ ਦੇ ਹਾਲਾਤ ਤੁਸੀਂ ਦੇਖੇ, ਤੁਸੀਂ ਸਾਡੇ ਧਿਆਨ 'ਚ ਲਿਆਏ, ਕੀ ਲੱਗਿਆ ਮਨ ਦੇ ਵਿੱਚ ਕਿ ਕਿੰਨਾ ਕੁ ਵੱਡਾ ਖਤਰਾ ਰਿਕਾਰਡ ਨੂੰ, ਦੂਜੇ ਪਾਸੇ ਅੰਦਰ ਬੈਠੇ ਮੁਲਾਜ਼ਮ ਜਿਹੜੇ ਕੰਮ ਕਰ ਰਹੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੀ, ਸਭ ਤੋਂ ਬੜੀ ਦੁੱਖ ਦੀ ਗੱਲ ਤਾਂ ਇਹ ਹੈ ਵੀ ਪਹਿਲੀ ਗੱਲ ਤਾਂ ਇਹ ਵੀ ਜਿਹੜੇ ਅਫਸਰਸ਼ਾਹੀ ਉਰੇ ਆਉਂਦੀ ਕੰਮ ਕਰਦੇ ਆ, ਉਹ ਸਿਰਫ ਕੁਰਸੀ ਤੱਕ ਹੀ ਸੀਮਿਤ ਨੇ।
ਹਾਂਜੀ।
ਨਹੀਂ ਤਾਂ ਬੰਦਾ ਚਲੋ ਜਿੱਥੇ ਬੈਠਦਾ, ਉਹ ਮਾੜਾ ਮੋਟਾ ਆਲੇ ਦੁਆਲੇ ਘੁੰਮ ਕੇ ਦੇਖੇ ਵੀ ਸਾਡੇ ਹਾਲਾਤ ਕੀ ਆ।
ਹਾਂ।
ਦੂਜੀ ਗੱਲ, ਇਹ ਕਰੋੜਾਂ ਰੁਪਏ ਦਾ ਜਿਹੜਾ ਬਿਜ਼ਨਸ ਹੈ ਇਸ ਤਹਿਸੀਲ ਚੋਂ ਹੋ ਰਿਹਾ, ਅਰਬਾਂ ਦਾ ਹੀ ਹੋ ਰਿਹਾ, ਕਰੋੜਾਂ ਦਾ ਕਿਆ। ਲੇਕਿਨ ਅੱਜ ਉਰੇ ਜਿਹੜੀ ਤਹਿਸੀਲ ਦਾ ਆਪਣਾ ਖੁਦ ਦਾ ਦਫ਼ਤਰ ਵੀ ਨਹੀਂ ਹੈ। ਉਹ ਮਤਲਬ ਇਹ ਬੀਡੀਓ ਦਫ਼ਤਰ ਹੈ ਪੁਰਾਣਾ, ਬੀਡੀਪੀਓ, ਇਹ ਉਹਨਾਂ ਦੇ ਦਫ਼ਤਰ 'ਚ ਬੈਠੇ ਨੇ। ਦੂਜੀ ਗੱਲ, ਫਿਰ ਜੇ ਬੈਠੇ ਵੀ ਨੇ ਤਾਂ ਆਹ ਜਿਹੜੀ ਬਿਲਡਿੰਗ ਆਪਾਂ ਪਿੱਛੇ ਦੇਖ ਰਹੇ ਹਾਂ, ਇਹ ਬਿਲਡਿੰਗ 'ਚ ਦੇਖੋ ਤੁਸੀਂ ਦਰਖਤ ਜੰਮੇ ਆ। ਇੱਥੇ ਜਦੋਂ ਦੀ ਤਹਿਸੀਲ ਬਣੀ ਹੈ 1995 ਦੇ ਲਗਭਗ, ਉਦੋਂ ਤੋਂ ਲੈ ਕੇ ਸਾਰਾ ਰਿਕਾਰਡ ਇੱਥੇ ਪਿਆ। ਉਹ ਤੇ ਪਹਿਲਾਂ ਵੀ ਹੋਰ ਪਾਸੇ ਤੋਂ ਲਿਆ ਕੇ ਵੀ ਰੱਖਿਆ ਹੋਊਗਾ, ਜਿਹੜਾ ਰਿਕਾਰਡ ਚੈੱਕ ਕਰਨ ਵਾਸਤੇ ਆਪਾਂ ਕਰਦੇ ਹਾਂ। ਲੇਕਿਨ ਦਰਖਤ ਜੰਮੇ ਆ ਤਾਂ ਤੇੜਾਂ ਪੈ ਗਈਆਂ ਤੇ ਜਿਹੜਾ ਰਿਕਾਰਡ ਹੈ, ਤੇ ਕੱਲ੍ਹ ਨੂੰ ਜੇ ਕਿਸੇ ਬੰਦੇ ਨੂੰ ਇੱਥੇ ਰਿਕਾਰਡ ਦੀ ਲੋੜ ਪੈ ਜਾਵੇ, ਹੁਣ ਬਰਸਾਤਾਂ ਪਈਆਂ ਤਾਂ ਹੋ ਸਕਦਾ ਇਹ 'ਚ ਪਾਣੀ ਵੀ ਹੋਵੇ ਅੰਦਰ ਗਿਆ।
ਬਿਲਕੁਲ।
ਮਤਲਬ ਜਦ ਤੇੜਾਂ ਪਾਟ ਗਈਆਂ ਕੰਧਾਂ 'ਚ ਤਾਂ ਪਾਣੀ ਤੇ ਜਾਊਗਾ ਹੀ, ਪਾਣੀ ਤਾਂ ਐ ਕਿ ਚੰਗੇ ਭਲੇ ਮਕਾਨ 'ਚ ਮਤਲਬ ਤਿਪਕਣ ਲਾ ਤੇ ਇੰਨਾ ਬਾਰਿਸ਼ ਹੋਈ ਹੈ। ਸੋ ਹਾਲਾਤ ਇਦਾਂ ਦੇ ਐ ਵੀ ਆਪਾਂ ਸੋਚ ਨਹੀਂ ਸਕਦੇ ਵੀ ਇਹ ਕਿੱਥੇ ਅਫਸਰਸ਼ਾਹੀ ਸਾਡੀ ਕਿੱਥੇ ਸੁੱਤੀ ਪਈ ਹੈ।
ਕੀ ਉਹ ਦੇਖ ਰਹੇ ਆ? ਕਿਆ ਇਕੱਲਾ ਤਹਿਸੀਲ 'ਚ ਆ ਕੇ ਬਸ ਇੱਥੇ ਤੱਕ ਇਹ ਕੰਮ ਹੈ ਵੀ ਬੈਠੇ ਆ ਕੁਰਸੀ 'ਤੇ, ਰਜਿਸਟਰੀਆਂ ਹੋ ਰਹੀਆਂ, ਫੋਟੋਆਂ ਉਤਰ ਰਹੀਆਂ, ਇਹ ਇੰਨਾ ਹੀ ਕੰਮ ਨਹੀਂ ਤਹਿਸੀਲ ਦਾ। ਤੇ ਉਹ ਮਾੜਾ ਮੋਟਾ ਆ ਕੇ ਬਾਹਰ ਵੀ ਦੇਖਣ ਵੀ ਸਾਡੀਆਂ ਬਿਲਡਿੰਗਾਂ ਦਾ ਹਾਲ ਕੀ ਆ, ਸਾਡਾ ਰਿਕਾਰਡ ਰੂਮ ਕਿੱਥੇ ਹੈ, ਜਿਹੜਾ ਰਿਕਾਰਡ ਰੂਮ ਦੇ ਵਿੱਚ ਰਿਕਾਰਡ ਪਿਆ ਉਹਦਾ ਹਾਲ ਕੀ ਹੈ। ਉਹਦੇ ਨਾਲ ਇਹਦੇ ਆਪਣੇ ਨਾਲ ਫਰਦ ਕੇਂਦਰ ਹੈ। ਹਾਂਜੀ। ਇਹ ਬਿਲਡਿੰਗ ਦਾ ਹਾਲ ਇਹਦਾ ਵੀ ਉਹਦੇ 'ਚ ਮੁਲਾਜ਼ਮ ਬੈਠੇ ਆ, ਕਦੇ ਵੀ ਗਿਰ ਸਕਦੀ ਹੈ, ਅਨਸੇਫ ਬਿਲਡਿੰਗ ਹੈ। ਮਤਲਬ ਕੀ ਕਹੀਏ, ਕੀ ਨਾ ਕਹੀਏ, ਸਰਕਾਰ ਦਾ ਜਿਹੜਾ ਹਾਲਾਤ ਹੈ ਅੱਜ ਦੇ, ਇਹ ਵਿੱਚ ਅਫਸਰਸ਼ਾਹੀ ਹੈ, ਵਿੱਚ ਸਰਕਾਰ ਹੈ, ਕੋਈ ਸੋਚ ਵਿਚਾਰ ਨਹੀਂ, ਕੋਈ ਵਿਚਾਰ ਨਹੀਂ ਕਰ ਰਹੇ ਵੀ ਕਿਹਦੇ ਨਾਲ ਕੀ ਕੋਈ ਅਣਹੋਣੀ ਵਾਪਰਦੀ ਹੈ। ਫਿਰ ਉਹਦੇ ਬਾਅਦ ਇਹ ਸਰਕਾਰੀ ਨੌਕਰੀਆਂ ਦੇਣ ਲੱਗ ਜਾਂਦੇ ਬੰਦਿਆਂ ਨੂੰ ਵੀ ਚਲੋ ਉਹਨਾਂ ਨੂੰ ਮਤਲਬ ਖਹਿੜਾ ਛਡਾਉਣ ਵਾਸਤੇ ਵੀ ਇੱਕ ਸਰਕਾਰੀ ਨੌਕਰੀ ਦੇ ਦਿਓ ਪਰਿਵਾਰ ਨੂੰ। ਲੇਕਿਨ ਜੇ ਕੋਈ ਬੰਦਾ ਜਿਹੜਾ ਚਲੇ ਜਾਂਦਾ, ਉਹ ਨੌਕਰੀ ਨਾਲ ਉਹ ਕਵਰ ਹੋ ਸਕਦਾ? ਪਰ ਅਸੀਂ ਕਿੱਥੇ ਖੜ੍ਹ ਗਏ? ਇਸ ਕਰਕੇ ਸਾਨੂੰ ਇਹ ਗੱਲ ਸੋਚਣ ਦੀ ਲੋੜ ਆ ਵੀ ਅਸੀਂ ਇਹ ਜਿਹੜੀਆਂ ਚੀਜ਼ਾਂ ਨੇ ਤਾਂ ਸਾਡੀ ਸਰਕਾਰ ਨੂੰ ਵੀ ਮਤਲਬ ਅਪੀਲ ਕਰ ਲਓ, ਚਾਹੇ ਬੇਨਤੀ ਸਮਝ ਲਓ, ਪਰ ਅਫਸਰਸ਼ਾਹੀ ਨੂੰ ਵੀ ਹੈ, ਪਰ ਇਹ ਸਮਝਣ, ਪਰ ਇਸ ਗੱਲ ਨੂੰ ਇਗਨੋਰ ਨਾ ਕਰਨ, ਨਹੀਂ ਤਾਂ ਫਿਰ ਆਉਣ ਵਾਲੇ ਟਾਈਮ 'ਚ ਇਹਦੇ ਬਾਰੇ ਵੀ ਸੋਚਿਆ ਜਾਊਗਾ।
ਭਗਤ ਜੀ, ਪੈਸੇ ਸਾਂਭੇ ਜਾ ਰਹੇ ਨੇ ਕਿ ਬਿਲਡਿੰਗਾਂ ਦੀ ਸਾਂਭ ਸੰਭਾਲ ਨਹੀਂ ਹੋ ਰਹੀ? ਪੈਸਿਆਂ ਦਾ ਹਿਸਾਬ ਕਿਤਾਬ ਜ਼ਰੂਰ ਲਿਆ ਜਾ ਰਿਹਾ ਤਹਿਸੀਲਾਂ ਦੇ ਵਿੱਚੋਂ, ਕਿੰਨੇ ਕਿਹੜੀ ਤਹਿਸੀਲ ਚੋਂ ਰੈਵਨਿਊ ਆ ਰਿਹਾ, ਪਰ ਬਿਲਡਿੰਗਾਂ ਦੇ ਹਾਲ ਤੁਸੀਂ ਦੇਖੇ ਨੇ, ਤੁਸੀਂ ਦਿਖਾਏ ਸਾਨੂੰ, ਤਾਂ ਬਹੁਤ ਮਾੜਾ ਹਾਲ ਹੈ। ਕਿਸ ਤਰੀਕੇ ਦੇ ਹਾਲਾਤ ਪੈਦਾ ਹੋ ਸਕਦੇ ਨੇ ਅਗਰ ਸਰਕਾਰ ਨੇ ਬਿਲਡਿੰਗਾਂ ਨਾ ਸਾਂਭੀਆਂ?
ਦੇਖੋ, ਸਰਕਾਰ ਆਪਣੀਆਂ ਪ੍ਰਾਪਤੀਆਂ ਗਿਣਾਉਂਦੀ ਹੈ। ਪਿਛਲੇ 70 ਸਾਲ 'ਚ ਕਦੇ ਕੁਛ ਨਹੀਂ ਕਰਿਆ, ਅਸੀਂ ਆਹ ਕਰਤਾ, ਅਸੀਂ ਉਹ ਕਰਤਾ। ਸਭ ਤੋਂ ਪਹਿਲਾਂ ਕੀਤਾ ਇਹ ਬਾਥਰੂਮ ਬਣਾਏ ਹੋਏ, ਟਾਇਲਟ ਸਕੂਲਾਂ 'ਚ, ਉਹਨਾਂ ਦੀ ਰਿਪੇਅਰ ਕਰੀ ਤੇ ਉੱਥੇ ਪਰਦਾ ਚੱਕਿਆ। ਹਾਂਜੀ। ਅੱਜ ਕੀ ਚੱਲ ਰਿਹਾ? ਇੱਕ ਟਰਾਂਸਫਾਰਮ ਉੱਤੇ ਪਰਦਾ ਚੱਕਿਆ ਜਾ ਰਿਹਾ। ਅਸੀਂ ਤਾਂ ਸਰਕਾਰ ਤੇ ਇੱਕ ਹੋਰ ਆਸ ਰੱਖ ਰਹੇ ਹਾਂ ਅੱਜ। ਆ ਤਾਂ ਤੁਹਾਨੂੰ ਬੁਲਾਇਆ ਸੀ, ਅੱਜ ਸਪੈਸ਼ਲ ਬੁਲਾਇਆ ਸੀ ਕਿ ਹੁਣ ਜਿਹੜੀਆਂ ਤਹਿਸੀਲਾਂ ਪੁਰਾਣੀਆਂ ਬਣੀਆਂ ਹੋਈਆਂ, ਉਹਨਾਂ ਨੂੰ ਕੂਚੀ ਮਾਰ ਕੇ ਉਹਨਾਂ ਦਾ ਪਰਦਾ ਚੱਕਣ ਦੀ ਰਸਮ ਸ਼ੁਰੂ ਕਰੀ ਜਾਵੇ। ਇੱਕ ਤਹਿਸੀਲ ਕ੍ਰਾਂਤੀ ਦੀ ਜਿਹੜੀ ਤੀਜੀ ਸ਼ੁਰੂਆਤ ਹੈ, ਇੱਕ ਤਾਂ ਸਿੱਖਿਆ ਕ੍ਰਾਂਤੀ ਆਈ, ਫਿਰ ਬਿਜਲੀ ਕ੍ਰਾਂਤੀ ਆ ਗਈ। ਹੁਣ ਇੱਕ ਸਿੱਖਿਆ ਕ੍ਰਾਂਤੀ, ਬਿਜਲੀ ਕ੍ਰਾਂਤੀ ਦੇ ਨਾਲ ਤੀਜੀ ਜਿਹੜੀ ਕ੍ਰਾਂਤੀ ਹੈ, ਉਹ ਸਬ ਤਹਿਸੀਲ, ਤਹਿਸੀਲ ਦੀ ਇਮਾਰਤ ਕ੍ਰਾਂਤੀ ਲਿਆਂਦੀ ਜਾਵੇ, ਕਿਉਂਕਿ ਸਰਕਾਰ ਨੇ ਰੇਟ ਤਾਂ ਦੇਖੋ ਰੈਵਨਿਊ ਦੇ ਆਪਣੇ ਆਪ ਚੱਕ ਦੇਣੇ। ਆ 2 ਦਿਨ ਪਹਿਲਾਂ 60-60% ਕਲੈਕਟਰ ਰੇਟ ਵਧਾਤਾ ਮੋਹਾਲੀ ਜ਼ਿਲ੍ਹੇ 'ਚ। ਮੋਹਾਲੀ ਜ਼ਿਲ੍ਹੇ 'ਚ ਸਭ ਤੋਂ ਜਿਹੜੀ ਮਹਿੰਗੀ ਤਹਿਸੀਲ ਹੈ, ਆ ਮਾਜਰੀ ਤਹਿਸੀਲ, ਜਿੱਥੇ ਆਪਾਂ ਖੜ੍ਹੇ ਹਾਂ, ਸਭ ਤੋਂ ਵੱਧ ਇੱਥੋਂ ਰੈਵਨਿਊ ਜਾ ਰਿਹਾ। ਹੈਰਾਨ ਹਾਂ ਅਸੀਂ ਸਰਕਾਰ ਤੋਂ, ਆਪਣੀਆਂ ਉਪਲਬਧੀਆਂ ਗਿਣਾ ਰਹੀ ਹੈ। ਤੁਸੀਂ ਦੇਖੋ ਕਿਵੇਂ ਦੀ, ਕਿਹੋ ਜਿਹੀ ਗੰਦੀ ਆਪਣੀ ਜੋ ਹੈ ਇਮਾਰਤ ਹੈ, ਉਹਦੇ 'ਚ ਮੁਲਾਜ਼ਮ ਬੈਠੇ ਆ, ਮੁਲਾਜ਼ਮ ਮਜਬੂਰ ਹੈ ਕਿਉਂਕਿ ਕਨੈਕਟ ਬੇਸ ਤੇ ਮੁਲਾਜ਼ਮ ਹੈ। ਜੇ ਰੌਲਾ ਗਾਲਾ ਕਰਨਗੇ, ਕੱਢ ਕੇ ਨਵੇਂ ਆ ਜਾਣਗੇ। ਠੀਕ ਹੈ, ਵੱਡੇ ਅਫਸਰ ਹੈ, ਉਹਨਾਂ ਨੇ 2 ਘੰਟੇ 1 ਘੰਟਾ ਆਉਣਾ ਹੁੰਦਾ, ਉਹਨਾਂ ਨੂੰ ਕੋਈ ਬਹੁਤਾ ਮਤਲਬ ਨਹੀਂ ਹੈ, ਉਹ ਤਾਂ ਗੱਡੀ 'ਚ ਜਾ ਕੇ ਵੀ ਸਾਈਨ ਕਰਕੇ ਕੰਮ ਚਲਾ ਦਿੰਦੇ, ਕਿਉਂਕਿ ਪੈਸੇ ਇਕੱਠੇ ਕਰਨੇ। ਸਰਕਾਰ ਦੱਸਦੀ ਵੀ ਅਸੀਂ ਇੰਨਾ ਰੈਵਨਿਊ ਇਕੱਠਾ ਕਰ ਲਿਆ, ਪਰ ਇਮਾਰਤਾਂ ਦੀ ਕਿਆ ਹਾਲਤ ਹੈ? ਤੁਹਾਡੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਕਿਰਪਾ ਕਰੋ, ਇੱਕ ਤੀਜੀ ਕ੍ਰਾਂਤੀ ਚਲਾਓ ਕਿ ਤਹਿਸੀਲਾਂ ਵਿੱਚ ਵੀ ਉਹਨਾਂ ਦੀ ਜੋ ਰੰਗ ਰੋਗਨ ਕਰਕੇ ਉਹਨਾਂ ਨੂੰ ਨਵੀਆਂ ਤਹਿਸੀਲਾਂ ਸ਼ੋਅ ਕਰਕੇ ਅੱਗੇ ਵੋਟਾਂ ਲੈਣੀਆਂ, ਕਮ ਸੇ ਕਮ ਲੋਕਾਂ ਕੋਲ ਤਹਿਸੀਲਾਂ ਵਿੱਚ ਆ ਕੇ ਲੋਕਾਂ ਦੇ ਦੁੱਖ ਸੁੱਖ ਸੁਣੋ।
ਉਹਨਾਂ ਤੁਸੀਂ ਵੋਟਾਂ ਲਈਆਂ, ਅੱਗੇ ਵੀ ਲੈਣ ਦੀ ਤੁਸੀਂ ਆਸ ਰੱਖਦੇ ਹੋ, ਉਹਨਾਂ ਦੇ ਦੁੱਖ ਸੁੱਖ ਸੁਣੋ, ਉਹਨਾਂ ਨੂੰ ਜੋ ਸਹੂਲਤ ਦੀ ਲੋੜ ਹੈ ਉਹ ਦਿਓ।
ਅੱਛਾ ਰਾਟੂ ਜੀ, ਗਰੀਬ ਤੋਂ ਗਰੀਬ ਬੰਦਾ ਹੋਵੇ ਜਾਂ ਕੋਈ ਝੌਂਪੜੀ ਵਾਲਾ ਵੀ ਹੋਵੇ, ਉਹ ਵੀ ਆਪਣਾ ਆਲਾ ਦੁਆਲਾ ਸਾਫ਼ ਰੱਖਦਾ ਹੈ ਕਿ ਕਿਤੇ ਨਾ ਕਿਤੇ ਕੋਈ ਸੱਪ ਨਾ ਆ ਜੇ, ਕੋਈ ਮੱਛਰ ਮੱਖੀ ਸਾਡੇ ਘਰ ਨਾ ਵੜ ਜੇ, ਕੋਈ ਸਾਨੂੰ ਬਿਮਾਰੀ ਨਾ ਲੱਗ ਜੇ। ਪਰ ਇਹ ਜਿਹੜੇ ਹਾਲਾਤ ਚਾਰੇ ਪਾਸੇ ਬਿਲਡਿੰਗ ਦੇ ਨੇ, ਬਾਥਰੂਮਾਂ ਦਾ ਵੀ ਬਹੁਤ ਬੁਰਾ ਹਾਲ ਹੈ, ਆਮ ਪਬਲਿਕ ਕਹਿ ਰਹੀ ਹੈ, ਪਰ ਇਹ ਇੰਨਾ ਤਾਂ ਬੰਦਾ ਨਹੀਂ ਹੋਣਾ ਚਾਹੀਦਾ ਕਿ ਜਿਹੜਾ ਆਪਣੇ ਆਲਾ ਦੁਆਲਾ ਵੀ ਸਾਫ਼ ਨਾ ਕਰੇ।
ਜੀ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਨਾ ਵੀ ਦੇਖੋ, ਸਭ ਤੋਂ ਵੱਧ ਬਿਜ਼ਨਸ ਦੇਣ ਵਾਲੀ ਤਹਿਸੀਲ ਹੈ। ਇਹਦੇ 'ਚ ਕੋਈ ਬਾਥਰੂਮ ਨਹੀਂ ਹੈ, ਇਹਦੇ 'ਚ ਪਾਰਕਿੰਗ ਦਾ ਕੋਈ ਸੰਬੰਧ ਨਹੀਂ। ਤੁਸੀਂ ਜਦੋਂ ਛੁੱਟੀਆਂ ਤੇ ਬਿਨਾਂ ਜਦੋਂ ਤਹਿਸੀਲ 'ਚ ਕੰਮ ਚੱਲਦਾ, ਤੁਸੀਂ ਆਹ ਜਿਹੜੀ ਖਿਦਰਾਬਾਦ ਵਾਲੀ ਰੋਡ ਹੈ, ਇਹਦੇ ਤੇ ਦੇਖ ਲਓ, ਜਿਹੜੀ ਆਪਾਂ ਕੁਰਾਲੀ ਨੂੰ ਰੋਡ ਜਾਂਦੇ ਉਹਦੇ ਤੇ ਦੇਖ ਲਓ, ਤਾਂ ਇੱਥੋਂ ਤੱਕ ਕਿ ਜਿਹੜਾ ਗੁਰਦੁਆਰਾ ਸਾਹਿਬ ਨੂੰ ਆਪਾਂ ਜਾਂਦੇ ਆ ਮਜੀਦਪੁਰ ਨੂੰ, ਮਤਲਬ ਕੋਈ ਇਹੋ ਜਿਹੀ ਰੋਡ ਨਹੀਂ ਜਿਹਦੇ 'ਤੇ ਸੜਕ ਪਰ ਗੱਡੀਆਂ ਨਹੀਂ ਖੜੀਆਂ। ਕੋਈ ਕੱਲ੍ਹ ਨੂੰ ਕੋਈ ਅਣਹੋਣੀ ਹੁੰਦੀ ਹੈ, ਕੋਈ ਐਕਸੀਡੈਂਟ ਹੁੰਦਾ, ਅੱਜ ਵੀ ਤੁਹਾਡੇ ਸਾਹਮਣੇ ਰੋਡ ਪਰ ਹੋਇਆ, ਮਤਲਬ ਕਿੱਥੇ ਆਪਾਂ ਉਹ ਕਰਦੇ ਹਾਂ? ਜਾਂ ਤਾਂ ਕੋਈ ਇਹਨਾਂ ਨੂੰ ਇੰਤਜ਼ਾਮ ਕਰਨ, ਕੋਈ ਜਗ੍ਹਾ ਲੈਣ, ਕੋਈ ਕਿਰਾਏ ਤੇ, ਤਾਂ ਕਿ ਗੱਡੀਆਂ ਖੜ੍ਹ ਸਕਣ ਪਾਰਕਿੰਗ ਤੇ, ਸੜਕਾਂ ਖਾਲੀ ਰਹਿਣ। ਪਰ ਇਹੋ ਜਿਹਾ ਕੁਛ ਨਹੀਂ। ਬਾਥਰੂਮਾਂ ਦਾ ਹਾਲ ਦੇਖ ਲਓ, ਮਤਲਬ ਅੰਦਰ ਮੁਸ਼ਕ ਮਾਰਦਾ। ਠੀਕ ਹੈ, ਜੇ ਮਾੜਾ ਮੋਟਾ ਹੈਗਾ
ਇੱਕ ਵਾਰੀ ਦਰਸ਼ਕਾਂ ਨੂੰ ਵੀ ਬਿਲਕੁਲ ਬਿਲਡਿੰਗ ਦਿਖਾ ਦਈਏ ਤੁਹਾਨੂੰ ਅੱਗੇ ਤੋਂ ਵੀ ਕਿਵੇਂ ਰੰਗ ਰੋਗਨ ਜਿਹਾ ਕੀਤਾ ਹੋਇਆ ਹੈ, ਪਰ ਦੂਜੇ ਪਾਸੇ ਪਿਛਲੇ ਹਾਲਾਤ ਜਿਹੜੇ ਨੇ, ਤਾਂ ਆਜੋ ਸੰਟੂ ਜੀ, ਦਿਖਾ ਦਈਏ ਆਪਾਂ ਇੱਕ ਵਾਰੀ। ਤੁਸੀਂ ਦੇਖੋ ਜਨਰੇਟਰ, ਜਿਹੜਾ ਮਹਿੰਗਾ ਜਨਰੇਟਰ ਹੈ, ਇਹ ਵੀ ਜਿਹੜਾ ਖੰਡਰ ਹੋ ਗਿਆ ਇਸ ਜਗ੍ਹਾ ਉੱਤੇ। ਤੁਸੀਂ ਦੇਖੋ ਇਸ ਦੀ ਹਾਲਤ ਮਾੜੀ ਹੈ, ਦੂਜੇ ਪਾਸੇ ਗੰਦਗੀ ਦੇ ਢੇਰ ਲੱਗੇ ਹੋਏ ਨੇ। ਸਾਡਾ ਮਕਸਦ ਕੋਈ ਕਿਸੇ ਨੂੰ ਭੰਡਣਾ ਨਹੀਂ, ਪਰ ਸਰਕਾਰ ਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਕਿਸ ਤਰੀਕੇ ਦੇ ਹਾਲਾਤ ਦੇ ਵਿੱਚ। ਤੁਸੀਂ ਦੇਖੋ, ਆਹ ਜਨਰੇਟਰ ਦਿਖਾ ਦਿਓ ਗੁਰਜੋਤ, ਆਹ ਦੇਖੋ ਨਵਾਂ ਜਨਰੇਟਰ ਸੀ, ਪਰ ਇਹ ਜਰ ਨੇ ਖਾ ਲਿਆ। ਉਸ ਤੋਂ ਬਾਅਦ ਹੁਣ ਪਤਾ ਨਹੀਂ ਇਹ ਚੱਲਦਾ ਪਤਾ ਨਹੀਂ, ਪਰ ਇਹ ਤੁਸੀਂ ਦੇਖੋ ਜਿਹੜੇ ਹਾਲਾਤਾਂ 'ਚ ਹੈ। ਇਸ ਪਾਸੇ ਦਰਖਤ ਦਰਖਤ ਜੰਮ ਗਏ, ਪਰ ਕੋਈ ਵੀ ਧਿਆਨ। ਆ ਇੱਧਰ ਦਿਖਾ ਦੇ ਜੋਤ, ਆਹ ਦੇਖੋ ਬਿਲਡਿੰਗ ਦੇ ਹਾਲ, ਆਹ ਬਿਲਡਿੰਗ ਪੂਰੀ ਖਸਤਾ ਹੋ ਚੁੱਕੀ ਹੈ। ਲੈਂਟਰ ਦਿਖਾ ਦਿਓ ਉੱਪਰ, ਆਹ ਦੇਖੋ ਸਰੀਏ ਨਿਕਲੇ ਹੋਏ ਬਾਹਰ। ਆ ਕਿਸੇ ਵੀ ਸਮੇਂ ਇਹ ਫਰਦ ਕੇਂਦਰ ਹੈ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ। ਆਹ ਤੁਸੀਂ ਦੇਖੋ ਕਿ ਫਰਦ ਕੇਂਦਰ ਦੇ ਹਾਲਾਤ ਦਿਖਾ ਰਹੇ ਹਾਂ। ਆਹ ਜਿਹੜੇ ਇਸ ਪਾਸੇ ਫਰਦ ਕੇਂਦਰ ਹੈ, ਤਾਂ ਇੱਥੇ ਰੋਜ਼ਾਨਾ ਫਰਦਾਂ ਨਿਕਲਦੀਆਂ ਨੇ ਤੇ ਹੁਣ 4-5 ਵੱਜ ਗਏ ਤੇ ਕਿ ਸ਼ਟਰ ਡਾਊਨ ਕੀਤਾ ਹੋਇਆ। ਇਹ ਬਿਲਡਿੰਗ ਦੇ ਵਿੱਚ ਮੁਲਾਜ਼ਮ ਬੈਠੇ ਨੇ, ਤਾਂ ਇਹਨਾਂ ਦੀ ਤਾਂ ਐਂਟਰੀ ਦੇ ਉੱਤੇ ਤੁਸੀਂ ਦੇਖੋ ਕਿ ਆਹ ਦਰਖਤ ਉੱਗੇ ਹੋਏ ਨੇ ਦੀਵਾਰਾਂ ਦੇ ਵਿੱਚ, ਆਹ ਦਿਖਾ ਦਿਓ, ਐਂਟਰੀ ਦੇ ਉੱਤੇ ਹੀ ਦਰਖਤ ਉੱਗੇ ਹੋਏ ਨੇ, ਅੰਦਰ ਤਾਂ ਇਹਨਾਂ ਨੇ ਕੀ ਸਫਾਈ ਕਰਨੀ ਹੈ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਆਹ ਬਿਲਡਿੰਗ ਹੈ, ਆਹ ਰਿਕਾਰਡ ਰੂਮ ਹੈ ਸ਼ਾਂਟੂ ਜੀ ਹੈ।
ਹਾਂ ਜੀ, ਬਿਲਕੁਲ। ਆਹ ਬੰਦ ਪਿਆ।
ਆਹ ਤੁਸੀਂ ਦੇਖੋ ਕਿ
ਤੇ ਆਹ ਦੇਖੋ ਪਿੱਛੇ ਇਹਦੇ ਜੰਮਿਆ ਹੋਇਆ ਸਾਰਾ।
ਫਰਦ ਕੇਂਦਰ 'ਚ ਵੀ ਬੈਠੇ ਨੇ ਬੰਦੇ, ਤਾਂ ਇੱਥੇ ਵੀ ਜਿਹੜਾ ਉਹਨਾਂ ਨੂੰ ਬੜਾ ਖਤਰਾ ਹੈ।
ਆਹ ਵੀ ਦਿਖਾ ਦਿਓ, ਆਹ ਬਿਜਲੀ ਦਾ ਹਾਲ ਵੇਖੋ, ਕੱਲ੍ਹ ਨੂੰ ਕੋਈ ਇੱਥੇ ਕੋਈ ਅਣਹੋਣੀ ਵਾਪਰਦੀ ਹੈ। ਆਹ ਦੇਖੋ, ਸਾਰੀਆਂ ਤਾਰਾਂ ਨੰਗੀਆਂ ਨੇ। ਕੀ ਕਰੋਗੇ ਤੁਸੀਂ, ਕੋਈ ਗੱਲਬਾਤ ਹੁੰਦੀ ਹੈ ਫਿਰ ਉਹਦੇ 'ਚ?
ਬਿਲਕੁਲ, ਤੁਸੀਂ ਦੇਖੋ ਕਿ ਇਹ ਹਾਲਾਤ ਨੇ ਮਾੜੇ ਹੋਏ ਹੋਏ, ਜਿਸ ਤਰੀਕੇ ਨਾਲ ਇਸ ਫਰਦ ਕੇਂਦਰ ਦੇ ਵਿੱਚ ਮੁਲਾਜ਼ਮ ਬੈਠੇ ਨੇ, ਤਾਂ ਉਹਨਾਂ ਨੂੰ ਵੀ ਵੱਡਾ ਖਤਰਾ ਹੈ, ਕਿਉਂਕਿ ਜਿਸ ਤਰੀਕੇ ਨਾਲ ਬਿਲਡਿੰਗ ਦੀ ਹਾਲਤ ਖਸਤਾ ਹੈ, ਵਿੱਚ ਦਰਖਤ ਉੱਗ ਪਏ ਨੇ ਤੇ ਨਾਲ ਦੀ ਨਾਲ ਦੀਵਾਰਾਂ ਤੇੜਾਂ ਪੈ ਗਈਆਂ। ਇਸ ਰਿਕਾਰਡ ਰੂਮ ਦੇ ਵਿੱਚ, ਜਿਹੜਾ ਇਹ ਰਿਕਾਰਡ ਰੂਮ ਹੈ, ਜਿੱਥੇ ਕਿ ਇਹ ਤਾਲਾ ਲੱਗਿਆ ਹੋਇਆ ਹੈ, ਇਹ ਜਿਹੜਾ ਇਹਨਾਂ ਨੇ ਤਾਲਾ ਲਾਇਆ ਹੋਇਆ, ਇਸ ਦੇ ਅੰਦਰ ਪੁਰਾਣਾ ਰਿਕਾਰਡ ਪਿਆ ਹੈ। ਤਾਂ ਇਸ ਪਾਸੇ ਤੁਸੀਂ ਦੇਖੋ ਕਿ ਇਹਨਾਂ ਅਫਸਰ ਜਿਹੜੇ ਬੈਠੇ ਨੇ, ਇਹਨਾਂ ਨੂੰ ਵੀ ਬੜਾ ਖਤਰਾ ਹੈ ਕਿ ਜਿਸ ਤਰੀਕੇ ਨਾਲ ਬਿਲਡਿੰਗ ਖਸਤਾ ਹੋ ਚੁੱਕੀ ਹੈ, ਤਾਂ ਪਿੱਛੇ ਤੁਸੀਂ ਦੇਖੋ ਕਿ ਕਦੇ ਚੋਰੀ ਵੀ ਹੋ ਸਕਦੀ ਹੈ ਰਿਕਾਰਡ। ਜਿਸ ਤਰੀਕੇ ਨਾਲ ਸ਼ੀਸ਼ੇ ਟੁੱਟੇ ਪਏ ਨੇ, ਬਿਲਕੁਲ ਖਿੜਕੀਆਂ ਤੇ ਜਰ ਲੱਗੀ ਹੋਈ ਹੈ। ਤਾਂ ਨਾਲ ਦੀ ਨਾਲ ਤੁਸੀਂ ਦੇਖੋ ਇਹ ਹਾਲਾਤ ਨੇ, ਜਿਸ ਨੂੰ ਲੈ ਕੇ ਅਸੀਂ ਦਿਖਾਉਣਾ ਚਾਹੁੰਦੇ ਹਾਂ ਡੀਸੀ ਮੋਹਾਲੀ ਨੂੰ ਤੇ ਨਾਲ ਦੀ ਨਾਲ ਸਰਕਾਰ ਨੂੰ ਕਿ ਇਸ ਬਿਲਡਿੰਗ ਦੀ ਸਾਂਭ ਸੰਭਾਲ ਕੀਤੀ ਜਾਵੇ, ਰਿਕਾਰਡ ਦੀ ਸਾਂਭ ਸੰਭਾਲ ਕੀਤੀ ਜਾਵੇ। ਕਿਸੇ ਵੀ ਸਮੇਂ ਇਹਨਾਂ ਮੁਲਾਜ਼ਮਾਂ ਦੇ ਉੱਤੇ ਬਿਲਡਿੰਗ ਡਿੱਗ ਸਕਦੀ ਹੈ, ਵੱਡਾ ਹਾਦਸਾ ਵਾਪਰ ਸਕਦਾ ਹੈ, ਰਿਕਾਰਡ ਖਤਮ ਹੋ ਸਕਦਾ ਹੈ, ਜੋ ਕਿ ਪਿਛਲੇ ਬਜ਼ੁਰਗਾਂ ਦੇ ਸਮੇਂ ਦਾ ਰਿਕਾਰਡ ਪਿਆ 1995 ਤੋਂ ਲੈ ਕੇ, ਜਿਸ ਤਰੀਕੇ ਸ਼ਾਂਟੂ ਨੇ ਦੱਸਿਆ, ਪਿਛਲੇ ਬਜ਼ੁਰਗਾਂ ਸਮੇਂ ਦਾ, ਪਿਛਲੇ 1995 ਤੋਂ ਲੈ ਕੇ ਵੀ ਜਿਹੜਾ ਰਿਕਾਰਡ ਪਿਆ, ਉਹ ਰਿਕਾਰਡ ਬਾਰਿਸ਼ਾਂ ਦੇ ਵਿੱਚ ਵੀ ਇਸ ਜਗ੍ਹਾ ਉੱਤੇ ਕਾਫੀ ਖਰਾਬ ਹੋਇਆ ਹੋਵੇਗਾ। ਦੂਜੇ ਪਾਸੇ ਹੁਣ ਇਹ ਬਿਲਡਿੰਗ ਦੀ ਹਾਲਤ ਜਿਹੜੀ ਖਸਤਾ ਹੈ, ਤਾਂ ਮੁਲਾਜ਼ਮਾਂ ਨੂੰ ਬਹੁਤ ਵੱਡਾ ਖਤਰਾ ਹੈ ਜਿਹੜੇ ਵਿਚਾਰੇ ਇੱਥੇ ਕੰਮ ਕਰਦੇ। ਰਿਕਾਰਡ ਰੂਮ ਦਾ ਜੋ ਹਾਲ ਹੈ, ਕਾਫੀ ਦਰਖਤ ਉੱਗ ਗਏ ਦੀਵਾਰਾਂ ਦੇ ਵਿੱਚ, ਦੀਵਾਰਾਂ ਤੇ ਤਰੇੜਾਂ ਪੈ ਗਈਆਂ। ਉਸ ਜਗ੍ਹਾ ਉੱਤੇ ਫਰਦ ਕੇਂਦਰ ਦੇ ਮੁਲਾਜ਼ਮ ਵੀ ਕੰਮ ਕਰਦੇ ਨੇ, ਕਾਫੀ ਉਹਨਾਂ ਦੀ ਜਾਨੀ ਮਾਲੀ ਨੁਕਸਾਨ ਦਾ ਖਤਰਾ ਹੈ। ਇਸੇ ਨੂੰ ਲੈ ਕੇ ਸਾਡੇ ਨਾਲ ਰਜਿਸਟਰਾਰ ਮੈਡਮ ਸਾਡੇ ਨਾਲ ਨੇ, ਰਮਨਦੀਪ ਕੌਰ ਮੈਮ। ਜਿਹੜੀ ਜਿੱਥੇ ਰਿਕਾਰਡ ਰੱਖਿਆ ਹੋਇਆ ਤੁਸੀਂ ਪੂਰਾ ਤਹਿਸੀਲ ਦਾ, ਉਸ ਜਗ੍ਹਾ ਉੱਤੇ ਬਿਲਡਿੰਗ ਦਾ ਬਹੁਤ ਬੁਰਾ ਹਾਲ ਹੈ, ਕਾਫੀ ਦਰਖਤ ਉੱਗ ਚੁੱਕੇ ਨੇ ਉਹਦੇ ਵਿੱਚ, ਤਰੇੜਾਂ ਪੈ ਚੁੱਕੀਆਂ ਨੇ। ਉਹਦੀ ਸਾਂਭ ਸੰਭਾਲ ਕਿਉਂ ਨਹੀਂ ਕੀਤੀ ਜਾ ਰਹੀ? ਕੀ ਕੀਤਾ ਜਾ ਰਿਹਾ ਉਸ ਵਾਸਤੇ?
ਅਸਲ ਵਿੱਚ ਇਹ ਬਿਲਡਿੰਗ ਹੈ ਜਿਹੜੀ ਅਸੀਂ ਮਾਲ ਮਹਿਕਮੇ ਦੀ ਆਪਣੀ ਬਿਲਡਿੰਗ ਨਹੀਂ ਹੈ, ਅਸੀਂ ਬੀਡੀਓ ਦੀ ਬਿਲਡਿੰਗ ਦੇ ਵਿੱਚ ਬੈਠੇ ਹਾਂ, ਪੰਚਾਇਤੀ ਮਹਿਕਮੇ ਦੀ ਬਿਲਡਿੰਗ ਦੇ ਵਿੱਚ। ਔਰ ਇਹ ਬਿਲਡਿੰਗ ਪੁਰਾਣੀ ਹੋਣ ਕਰਕੇ ਇੱਥੇ ਜਿਵੇਂ ਵਰਖਾ ਦੇ ਮੌਸਮ ਦੇ ਵਿੱਚ ਬਹੁਤ ਤੇਜ਼ੀ ਨਾਲ ਜਿਵੇਂ ਘਾਹ ਉੱਗ ਜਾਂਦਾ ਹੈ, ਦਰਖਤ ਬਹੁਤ ਤੇਜ਼ੀ ਨਾਲ ਵੱਧ ਜਾਂਦੇ ਨੇ। ਕਈ ਦਰਖਤ ਇਸ ਕਿਸਮ ਦੇ ਉੱਗੇ ਹੋਏ ਆ ਕਿ ਜੇ ਉਹਨਾਂ ਦੀ ਕਾਂਟ ਛਾਂਟ ਆਪਾਂ ਕਰਦੇ ਹਾਂ ਤਾਂ ਉਹਨਾਂ ਬਿਲਡਿੰਗ ਨੂੰ ਖਤਰਾ ਹੈ। ਸੋ ਬਹੁਤ ਅਸੀਂ ਇਹਦੀ ਸੰਭਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਇੱਕ ਇੱਕ ਕਰਕੇ ਕੰਮ ਕਰਵਾ ਰਹੇ ਹਾਂ। ਇਹ ਤੋਂ ਇਲਾਵਾ ਹੁਣ ਜਿਵੇਂ ਸਾਨੂੰ ਜਗ੍ਹਾ ਅਲਾਟ ਹੋ ਚੁੱਕੀ ਹੈ 4 ਕਨਾਲਾਂ, ਉਹਦੇ ਵਿੱਚ ਅਸੀਂ ਆਪਣੀ ਬਿਲਡਿੰਗ ਬਣਾ ਰਹੇ ਹਾਂ। ਔਰ ਇਹਨੂੰ ਵੀ ਅਸੀਂ, ਕਿਉਂਕਿ ਉਸ ਬਿਲਡਿੰਗ ਨੂੰ ਬਣਨ ਵਿੱਚ ਸਮਾਂ ਲੱਗੂਗਾ, ਇਹਦੀ ਵੀ ਸੰਭਾਲ ਅਸੀਂ ਨਾਲੋਂ ਨਾਲ ਕਰ ਰਹੇ ਹਾਂ। ਸੋ ਇਹਦੇ ਬਾਰੇ
ਸੀਨੀਅਰ ਅਫਸਰਾਂ ਨੂੰ ਤੁਸੀਂ ਲਿਖ ਕੇ ਦੋਗੇ ਇਸ ਬਿਲਡਿੰਗ ਬਾਰੇ, ਰਿਪੇਅਰ ਹੋ ਜਾਏ ਕਿ ਕਿਸੇ ਦਾ ਜਾਨੀ ਨੁਕਸਾਨ ਵੀ ਨਾ ਹੋਵੇ, ਬਿਲਡਿੰਗ ਨੂੰ ਖਤਰਾ ਹੈ ਜੀ ਬਹੁਤ ਵੱਡਾ ਇਸ ਤੋਂ?
ਜੀ ਬਿਲਕੁਲ, ਅਸੀਂ ਸੀਨੀਅਰ ਅਫਸਰਾਂ ਨੂੰ ਲਿਖਤੀ ਰੂਪ ਦੇ ਵਿੱਚ ਵੀ ਭੇਜਦੇ ਹਾਂ ਤਾਂ ਕਿ ਇਹਦੇ ਨਾਲ ਸਾਨੂੰ ਉੱਤੋਂ ਫੰਡ ਆ ਜਾਣ, ਔਰ ਫੋਨ ਦੇ ਉੱਤੇ ਵੀ ਤੁਰੰਤ ਇਤਲਾਹ ਕਰ ਦੇਈਦੀ ਹੈ। ਜੇ ਇੱਥੇ ਵੀ ਕੋਈ ਮਸਲਾ ਹੁੰਦਾ, ਫੋਨ ਦੇ ਉੱਤੇ ਇਤਲਾਹ ਕਰ ਦੇਈਦੀ ਹੈ।
ਆਪਣੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।